ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਸੱਜਣੋ ਸਾਂਗਣਾ ਆ ਗਿਆ। ਤਹਿਸੀਲ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸੱਜਣੋ ਸ਼੍ਰੀ ਅੰਮ੍ਰਿਤਸਰ ਸਾਹਿਬ ਆ ਜਾਂਦਾ। ਨੇੜੇ ਦੀ ਗੱਲ ਕਰੀਏ ਤਾਂ ਮੇਨ ਬਾਬਾ ਬੁੱਢਾ ਸਾਹਿਬ, ਉਹ ਕਰਮਾਂ ਵਾਲੀ ਧਰਤੀ ਇੱਥੋਂ ਬਿਲਕੁਲ ਛੇ ਕਿਲੋਮੀਟਰ ਦੀ ਦੂਰੀ ਤੇ ਆ ਬੀੜ ਬਾਬਾ ਬੁੱਢਾ ਸਾਹਿਬ। ਸਾਂਗਣੇ ਨਗਰ ਦੇ ਵਿੱਚੋਂ ਤੁਹਾਨੂੰ ਪੰਜ ਛੇ ਐਨੀਮਲ ਵਿਕਰੀ ਵਾਲੇ ਵਿਖਾਵਾਂਗੇ, ਤਕਰੀਬਨ ਸਾਰੇ ਸੂਏ ਸਵਾਏ। ਕਿੰਨਾ ਕਿੰਨਾ ਦੁੱਧ ਦਾ ਸਾਰਾ ਹਿਸਾਬ ਕਿਤਾਬ ਜਿਹੜਾ ਵੀ ਹੋਇਆ ਭਰਾ ਤੋਂ ਪੁੱਛ ਲਾਂਗੇ। ਵਪਾਰ ਲੈਣ ਦਾ ਕੰਮ ਆ, ਨਾਲ ਨਾਲ ਦੁੱਧ ਦਾ ਕੰਮ ਆ ਵੀਰ ਹਰਾਂ ਦਾ। ਕਾਫੀ ਗਿਣਤੀ ਦੇ ਵਿੱਚ ਜਿਹੜੇ ਭਰਾ ਹਰਾਂ ਦੇ ਕੋਲੇ ਪਸ਼ੂ ਹੁੰਦੇ ਆ, ਨੋਟ ਕਰ ਲਿਓ। ਤੁਹਾਨੂੰ ਨੀਲੀ ਰਾਵੀ ਦੀਆਂ ਬੂਰੀਆਂ ਉਹ ਸਾਹਮਣੇ ਸਕਰੀਨ ਤੇ ਚੱਲਦੀ, ਬਾਹਰ ਬੰਨੀ ਵੀ ਬੂਰੀ ਤਾਜੀ ਸੂਈ ਮੈਂ ਉਹ ਵੀ ਵੀਡੀਓ 'ਚ ਕਵਰ ਕਰਕੇ ਵਿਖਾਉਣੀ ਆ, ਜਿਵੇਂ ਕਿ ਆ ਨੀਲੀ ਬਿਲਕੁਲ ਤਾਜੀ ਸੂਈ। ਤੇ ਆ ਸੱਜਣੋ ਦੇਖਿਓ, ਬੂਰੀ ਝੋਟੀ ਆ, ਬਹੁਤ ਹੀ ਜ਼ਿਆਦਾ ਕੰਮ ਦੀ ਚੀਜ਼ ਤੇ ਮਗਰ ਵੀ ਆ ਗਈ ਕੱਟੀ। ਇਹਦੇ ਥੱਲੇ ਕਿੰਨਾ ਦੁੱਧ ਵਾਦਾ, ਇਹਦਾ ਲੇਖਾ ਜੋਖਾ ਵੀ ਤੁਹਾਡੇ ਨਾਲ ਸਾਂਝਾ ਕਰਨਾ। ਵੀਡੀਓ ਨੂੰ ਐਂਡ ਤੱਕ ਵੇਖਿਓ, ਕਿਉਂਕਿ ਇਹ ਤੁਹਾਨੂੰ ਹੀਰਾ ਝੋਟੀ ਜਿਹੜੀ ਆ ਲਾਸਟ ਤੇ ਵਿਖਾਵਾਂਗੇ। ਜੁੜਿਓ ਐਂਡ ਤੱਕ, ਤੁਹਾਡਾ ਧੰਨਵਾਦ। ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ।
ਹੋਰ ਸੁਣਾ ਮੇਰਾ ਭਰਾ?
ਬਸ ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ, ਹੋਰ ਠੀਕ ਠਾਕ ਜੀ?
ਵਧੀਆ, ਚੜ੍ਹਦੀ ਕਲਾ। ਤੂੰ ਸੁਣਾ ਮੇਰਾ ਭਰਾ?
ਬਸ ਵਧੀਆ ਵਧੀਆ।
ਤੇ ਆਪਣਾ ਐਡਰੈਸ ਦੱਸ ਭੈਣਾਂ ਭਰਾਵਾਂ ਨੂੰ।
ਐਡਰੈਸ ਆਪਣਾ ਵੀਰ ਜੀ ਪਿੰਡ ਸਾਂਗਣਾ ਜੇ, ਝਬਾਲ ਰੋਡ ਤੇ ਬਾਬਾ ਬੁੱਢਾ ਸਾਹਿਬ ਲਾਗੇ ਸਾਂਗਣਾ ਪਿੰਡ ਜੇ ਆਪਣਾ।
ਹਾਂ, ਠੀਕ ਆ।
ਹਾਂਜੀ
ਤੇ ਜ਼ਿਲ੍ਹਾ ਤੇ ਤਹਿਸੀਲ ਆ ਗਈ ਸ਼੍ਰੀ ਅੰਮ੍ਰਿਤਸਰ ਸਾਹਿਬ।
ਹਾਂਜੀ, ਅੰਮ੍ਰਿਤਸਰ, ਹਾਂਜੀ।
ਨੰਬਰ ਮੇਰੇ ਭਰਾ ਦਾ?
ਨੰਬਰ ਹੈਗਾ ਚੁਰਾਸੀ ਸਤਾਈ ਪੈਂਤੀ ਜ਼ੀਰੋ ਛੇ ਤੇਰਾਂ।
ਤੇ ਮਾਲ ਜਿਹੜਾ ਖਰੀਦਦਾ ਮੇਰਾ ਭਰਾ ਇਹ ਕਿਹੜੇ ਏਰੀਏ ਦਾ?
ਇਹ ਵੀਰ ਜੀ ਤੁਹਾਡੇ ਏਰੀਏ ਦਾ ਸਾਰਾ ਮਾਲਵੇ ਦਾ।
ਹਾਂ, ਸਾਡੇ ਏਰੀਏ 'ਚ ਹੀ ਜਾਂਦੇ ਆ ਸੱਜਣੋ, ਨੋਟ ਕਰ ਲਿਓ।
ਹਾਂਜੀ
ਆਪਣੇ ਫਰੀਦਕੋਟ ਏਰੀਏ ਦਾ ਮਾਲ ਆ, ਵੀਰ ਹਰੀ ਵੱਧ ਲੈਂਦੇ ਆ। ਬੜੇ ਮਾਲਵੇ ਦੀਆਂ ਮਈਆਂ ਲੈ ਕੇ ਆਉਂਦੇ, ਕਹਿੰਦੇ ਵੀ ਉਧਰਲੀਆਂ ਮਈਆਂ ਜਿਹੜੀਆਂ ਦੁੱਧ ਵੱਧ ਕੱਢਦੀਆਂ, ਜਿਹੜੀਆਂ ਸਾਡੀਆਂ ਇੱਧਰਲੀਆਂ ਮਈਆਂ ਉਹ ਦੁੱਧ ਤਕਰੀਬਨ ਅੱਠ ਦਸ ਤੇ ਖੜ ਜਾਂਦੀਆਂ, ਇਹ ਜਾਂਦੀਆਂ ਕਹਿੰਦੇ ਚੌਦਾਂ ਪੰਦਰਾਂ ਪੰਦਰਾਂ ਕਿਲੋ ਤੇ। ਕਿਉਂ ਐਵੇਂ ਗੱਲ ਨਾ ਜਾਂ?
ਹਾਂਜੀ ਹਾਂਜੀ ਵੀਰ ਜੀ, ਇਹ ਲੰਮਾ ਟਾਈਮ ਦੁੱਧ ਦਿੰਦੀਆਂ ਵੀਰ ਜੀ ਉੱਧਰ ਦੀਆਂ ਮੱਝਾਂ।
ਹਾਂ, ਲੰਮਾ ਟਾਈਮ ਦੁੱਧ ਦਿੰਦੀਆਂ ਹਨਾ।
ਹਾਂ, ਲੰਮਾ ਟਾਈਮ।
ਠੀਕ ਆ। ਤੇ ਜੇ ਗੱਲ ਕਰੀਏ ਸ਼ਾਹ, ਇਹ ਝੋਟੀ ਤੋਂ ਸਟਾਰਟਿੰਗ ਕਰ ਲਈਏ ਤੇ ਇਹ ਇਹਦਾ ਕੀ ਹਿਸਾਬ ਆ?
ਇਹ ਝੋਟੀ ਵੀਰ ਜੀ ਪਰਸੋਂ ਸੂਈ ਜੇ ਰਾਤ ਦੀ।
ਪਰਸੋਂ ਦੀ ਸੂਈ ਆ ਰਾਤ ਦੀ।
ਹਾਂ, ਮਗਰ ਕੱਟੀ ਜੇ ਇਹਦੇ ਤੇ ਦਸ ਗਿਆਰਾਂ ਕਿਲੋ ਬੋਲਾ ਸਟਾਰਟ ਹੀ ਜੇ।
ਓਕੇ, ਦਸ ਗਿਆਰਾਂ ਕਿਲੋ ਬੋਲੇ ਤੋਂ ਸਟਾਰਟ ਹੋਈ, ਸੂਆ ਦੂਜਾ, ਬਹੁਤ ਹੀ ਚੰਗੀ ਕੱਟੀ ਹੈ ਨਾ।
ਹਾਂਜੀ, ਦੂਜੇ ਸੂਏ ਜੇ। ਥਾਲੇ ਵੀ ਪੂਰੀ ਸਾਫ, ਮਗਰ ਵੀ ਕੱਟੀ।
ਤੇ ਮਗਰ ਵੀ ਕੱਟੀ ਇਹਦੇ, ਵੇਖਿਓ ਵਿਰਲ ਵਰਲ ਲੱਗੀ ਝੋਟੀ ਨੂੰ ਸੱਜਣੋ, ਰੂਹ ਖੁਸ਼ ਹੁੰਦੀ ਆ ਕਰਮਾਂ ਵਾਲੀ ਨੂੰ ਵੇਖ ਕੇ।
ਹਾਂਜੀ
ਤੇ ਐਂ ਕਰ ਇਹਨੂੰ ਕੱਢ ਬਾਹਰ ਮੇਰਾ ਭਰਾ, ਲਾ ਸੰਗਲੇ ਦਾ ਕਰਾ ਕਰਾ ਦਰਸ਼ਨ ਆਪਣੇ ਭੈਣਾਂ ਭਰਾਵਾਂ ਨੂੰ।
ਝੋਟੀ ਪੂਰੀ ਸੀਲ ਆ,
ਬਹੁਤੇ ਸੋਹਣੇ ਕੱਦ ਕਾਠ ਦੀ, ਸੋਹਣਾ ਸਿੰਗ, ਮੰਨ ਲਓ ਵੀ ਹਾਂ ਵੇਖਿਓ ਝੋਟੀ ਨੂੰ ਜਿਹੜਾ ਲੇਵਾ ਭਾਂਡਾ ਲੱਗਣਾ ਧਲਿਆਰੀ ਦੀ ਔਲ ਕਰੂਗੀ ਹਨਾ।
ਕਾਲੀ ਸ਼ਾਹ ਪਿਓਰ ਮੋਹਰਾ ਦੀ। ਹਾਂ,
ਕੋਈ ਨਹੀਂ ਸੱਜਣੋ, ਸੰਗਲ 'ਚ ਰਹੀ ਆ, ਗਿੱਠ ਗਿੱਠ ਤੇ ਕਹਿ ਦਈਏ ਨਾ ਉਵੇਂ ਥਣ ਲੱਗੇ ਆ ਕਰਮ ਵਾਲੀ ਨੂੰ, ਤੇ ਪਿੱਠ ਪੁੜੇ ਚੱਕਵੇਂ ਦੀ, ਤੇ ਲੇਵਾ ਭਾਂਡਾ ਤੁਹਾਡੇ ਮੈਂ ਸਾਹਮਣੇ ਕਰਤਾ ਆ।
ਆਹ ਕੱਟੀ ਇਹਦੀ,
ਤੇ ਹਾਂ ਇਹ ਆ ਗਈ ਇਹਦੀ ਕੱਟੀ ਸੱਜਣੋ ਜਿਹੜੀ ਬੈਠੀ, ਬਿਲਕੁਲ ਤਾਜੀ ਸੂਈ ਆ, ਨੋਟ ਕਰ ਲਿਓ।
ਇਹ ਪਰਸੋਂ ਰਾਤ ਹੀ ਸੂਈ ਹਲੇ।
ਠੀਕ ਆ, ਵੇਖੋ ਥੋੜੀ ਜਿਹੀ ਧਲਿਆਰੇ ਦੀ ਔਲ, ਚੋਣ ਚਾਨ ਤਾਂ ਜੱਟਾ ਸੌ ਦੀ ਸੌ
ਚੋਣ ਚਾਲ ਇੱਕ ਨੰਬਰ। ਹਾਂਜੀ ਵੀਰ ਜੀ, ਐ ਪੋਲੀ ਪੂਰੀ,
ਪੋਲੀ ਰੂ ਵਰਗੀ। ਤੇ ਬਹੁਤ ਕਾਫੀ ਪੁਰਾਣਾ ਸੱਜਣੋਂ ਵਪਾਰ ਆ ਵੀਰ ਹਰਾਂ ਦਾ, ਤੇ ਕਾਫੀ ਵਾਰ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਪਹਿਲਾਂ ਮਾਲਕ ਦੀ ਕਿਰਪਾ ਨਾਲ ਆਪਣੇ ਘਰੋਂ ਵੀ ਜਾਨਵਰ ਇਸ ਘਰੇ ਆਏ ਆ ਕਾਫੀ ਗਿਣਤੀ ਦੇ ਵਿੱਚ, ਤੇ ਹੁਣ ਹੌਲੀ ਹੌਲੀ ਇਹਨਾਂ ਨੂੰ ਕਹਿੰਦੇ ਵੀ ਵੀਡੀਓ ਦਾ ਸ਼ੌਂਕ ਰੱਖੀਏ ਵੀ ਚੰਗੇ ਚੰਗੇ ਪਸ਼ੂ ਲਿਆ ਕੇ ਤੇ ਵੀਡੀਓ ਭੈਣਾਂ ਭਰਾਵਾਂ ਨਾਲ ਸਾਂਝੀ ਕਰਿਆ ਕਰਾਂਗੇ।
ਡਰਦੀ ਮਾੜੀ ਜੀ,
ਦੇਖੋ ਬਹੁਤ ਹੀ ਪਸੰਦ ਆਊਗੀ ਜਦੋਂ ਕੋਲੇ ਆ ਕੇ ਵੇਖੀ, ਝੋਟੀ ਬੜੇ ਕੰਮ ਦੀ ਆ, ਐ ਨਹੀਂ ਗੱਲ। ਤੇ ਟਾਈਮ ਵੀ ਵੇਖੋ ਸੱਜਣੋ, ਹਜੇ ਅੱਧਾ ਹੀ ਹੋਇਆ ਤੇ ਐ ਕਰਮਾਂ ਵਾਲੀ ਥੱਲਿਓ ਨਾ ਜਗੀ ਫਿਰਦੀ ਆ, ਕਿਉਂਕਿ ਗਾਵਾਂ ਵਾਂਗੂ ਵੀਰ ਕਹਿੰਦਾ ਵੀ ਲੇਵਾ।
ਐ ਗਾਵਾਂ ਵਾਂਗੂ ਬਣਾਉਂਦੀ ਲੇਵਾ।
ਬਾਕੀ ਸੱਜਣੋ ਤੁਹਾਡੇ ਸਾਹਮਣੇ ਸ਼ੀਸ਼ਾ, ਇਹਦੀ ਸਿਫਤ ਬਾਹਲੀ ਕਰਨ ਦੀ ਲੋੜ ਨਹੀਂ ਕਿਉਂਕਿ ਹੀਰਾ ਝੋਟੀ ਆ। ਵੇਖੋ ਜਿਉਂਦੀ ਰਵੇ, ਕਿਹੜੇ ਘਰ ਦਾ ਸ਼ਿੰਗਾਰ ਬਣਦੀ ਆ, ਇੱਕ ਨਹੀਂ ਦੋ ਆ, ਮਗਰ ਵੀ ਕੱਟੀ ਆ। ਇਹਦਾ ਰੇਟ ਸ਼ਾਹ ਜੀ ਕੀ ਰੱਖਾਂਗੇ?
ਰੇਟ ਇਹਦਾ ਵੀਰ ਜੀ ਇੱਕ ਸੱਤਰ ਕਰਦੇ ਜੇ,
ਡਿਮਾਂਡ ਕਰਦੇ ਆ ਇੱਕ ਲੱਖ ਤੇ ਸੱਤਰ ਹਜ਼ਾਰ।
ਸੱਤਰ ਹਜ਼ਾਰ। ਹਾਂਜੀ, ਵਿੱਚੋਂ ਮਾਨ ਤਾਨ ਕਰਦੇ ਕੋਈ ਨਹੀਂ ਮੌਕੇ ਤੇ।
ਅੱਛਾ ਘਰ ਦੀ ਖੁੱਲਾ ਰੇਟ ਜੇ ਜ਼ਿਆਦੇ ਨਾ ਕਰੀਏ, ਜਾਇਜ਼ ਕਰੀਏ ਆਪਾਂ,
ਹਾਂਜੀ ਹਾਂਜੀ, ਕੋਈ ਨਹੀਂ ਕੋਈ ਨਹੀਂ, ਜਾਇਜ਼ ਹੀ। ਮੈਂ ਨਾ ਵੀਰ ਜੀ ਦੁੱਧ ਵੀ ਪੰਦਰਾਂ ਸੋਲਾਂ ਕਿਲੋ ਦੇਣਾ ਨੇ,
ਦੁੱਧ ਦੇ ਦੂਗੀ ਇਹ ਗਾਰੰਟੀ ਆ।
ਦੁੱਧ ਪੰਦਰਾਂ ਸੋਲਾਂ ਕਿਲੋ ਦੇਣਾ ਨੇ।
ਹਾਂ ਚੌਦਾਂ ਤੋਂ ਪਲੱਸ ਪਲੱਸ ਚੱਲੂਗੀ ਕਰਮਾਂ ਵਾਲੀ ਹੈ ਨਾ।
ਹਾਂਜੀ, ਹਲੇ ਪਰਸੋਂ ਹੀ ਸੂਈ ਹਲੇ।
ਹਾਂ ਕੱਟੀ ਚੰਗੀ ਆ, ਕੋਈ ਸ਼ੱਕ ਨਹੀਂ ਤੇਰੀ, ਜਿਉਂਦੀ ਰਵੇ, ਪਤਾ ਨਹੀਂ ਕਿਹੜੇ ਘਰ ਦਾ ਇਹਨੇ ਸ਼ਿੰਗਾਰ ਬਣਨਾ। ਇੱਕ ਲੱਖ ਤੇ ਸੱਤਰ ਹਜ਼ਾਰ ਰੁਪਈਆ ਸੱਜਣੋ, ਮੂਰਤ ਵਰਗੀ ਝੋਟੀ ਆ। ਆ ਨੀਲੀ ਰਾਵੀ ਦਾ ਕੀ ਹਿਸਾਬ ਆ ਸ਼ਾਹ?
ਨੀਲੀ ਰਾਵੀ ਵਿੱਚ ਦੂਜੇ ਸੂਏ ਸੂਈ ਏ, ਮੂੰਹ ਛੇ ਦੰਦ ਹਲੇ, ਛੇ ਦੰਦ ਮੂੰਹ ਜੇ,
ਇਹਨੂੰ ਵੀ ਖੋਲ ਲਾ ਮਾੜੀ ਜੀ, ਤੋਰੀ ਚੱਲ ਨਾਲ ਨਾਲ। ਹਾਂ ਕੱਢ ਬਾਹਰ।
ਮਗਰ ਇਹਦੇ ਵੀ ਕੱਟੀ ਜੇ ਨੀਲੀ ਦੀ।
ਨੀਲੀ ਦੀ ਕੱਟੀ ਇਹਦੇ ਮਗਰ ਵੀ, ਕੱਦ ਕਾਠ ਵੇਲ ਇਹਨੂੰ ਵੀ ਮੰਨ ਲਓ ਵੀ ਪੂਰਾ ਤਗੜਾ ਢਾਂਚਾ ਲੱਗਾ ਵਿਆ। ਆਹ ਕੱਟੀ ਇਹਦੀ।
ਹਾਂਜੀ ਹਾਂ, ਕੱਟੀ ਨੀਲੀ ਦੀ।
ਓਕੇ ਓਕੇ ਓਕੇ, ਵੇਖੋ ਸੱਜਣੋ ਕਿਆ ਬਾਤ ਆ, ਬਹੁਤ ਸੋਹਣੇ ਰੰਗ ਰੂਪ ਦੀ ਨੀਲੀ ਰਾਵੀ ਦੀ ਝੋਟੀ, ਦੂਜਾ ਸੂਆ। ਤੇ ਹੁਣ ਇਹਦੇ ਕੋਲੇ ਦੁੱਧ ਕਿੰਨਾ?
ਇਹ ਥੱਲੇ ਵਿੱਚ ਹੁਣ ਇਸ ਟਾਈਮ ਤੇਰਾਂ ਕਿਲੋ ਦੁੱਧ ਜੇ,
ਤੇਰਾਂ ਕਿਲੋ ਦੁੱਧ। ਸੂਆ ਕਿੰਨੇ ਕੁ ਦਿਨਾਂ ਦਾ ਸ਼ਾਹ?
ਸੂਏ ਨੂੰ ਇਹਨੂੰ ਹੋ ਗਿਆ ਇਹ ਪੰਦਰਾਂ ਕੁ ਦਿਨ।
ਪੰਦਰਾਂ ਦਿਨਾਂ ਦੀ ਸੂਈ ਝੋਟੀ ਆ, ਮੂੰਹੋਂ ਛਿੱਗੀ ਅਜੇ।
ਦੂਜਾ ਸੂਆ, ਇਹਦੇ ਮੂੰਹੋਂ ਛੇ ਦੰਦ ਜੇ। ਹਾਂਜੀ, ਛਿੱਗੀ,
ਕਿਆ ਬਾਤ ਆ ਯਾਰ, ਬੜੀ ਚੰਗੀ ਝੋਟੀ ਆ।
ਚੋਣ ਚਾਣ ਹੈ ਇੱਕ ਨੰਬਰ ਇਹ ਵੀ।
ਠੀਕ ਆ, ਵੇਖੋ ਸੱਜਣੋ ਜਾਨਵਰ ਕਿਉਂਕਿ ਸੱਜਣੋਂ ਕਿਰਾਇਆ ਭਾੜਾ ਪੈਣਾ ਹੁੰਦਾ, ਉਸ ਏਰੀਏ ਚੋਂ ਲੈਂਦੇ ਇਹ ਆਪਣੇ ਚੋਂ, ਤੇ ਫਿਰ ਉਸ ਹਿਸਾਬ ਨਾਲ ਅਗਲਾ ਪਸ਼ੂ ਲੈਂਦਾ ਵੀ ਯਾਰ ਚੰਗਾ ਲਈਏ, ਕਿਉਂਕਿ ਜੇ ਕਿਰਾਇਆ ਤਾਂ ਮੰਨ ਕੇ ਚੱਲੋ ਵੀ ਉਹੀ ਪੈ ਜਾਣਾ ਹੁੰਦਾ ਪਸ਼ੂ, ਭਾਵੇਂ ਦਰਮਿਆਨਾ ਲੈ ਲਈਏ ਤੇ ਭਾਵੇਂ ਆਪਾਂ ਚੰਗਾ ਲੈ ਲਈਏ।
ਹਾਂਜੀ ਹਾਂਜੀ।
ਇਹ ਇਹਦੇ ਕੋਲੇ ਹੁਣ ਦੁੱਧ ਜਿਹੜਾ ਵਾ ਬਾਰਾਂ ਕਿਲੋ
ਹੋਊਗਾ ਤੇਰਾਂ, ਪਰ ਬਾਰਾਂ ਮੰਨ ਕੇ ਲੈ ਜੇ ਕੋਈ।
ਠੀਕ ਆ ਹੋਊਗਾ, ਤੇਰਾਂ ਬਾਰਾਂ ਮੰਨ ਕੇ ਲੈ ਜੇ।
ਹਾਂ, ਮੂੰਹ ਛੇ ਦੰਦ ਹਲੇ, ਮੂੰਹ ਵੀ ਬੱਕਰੀ ਵਾਂਗੂ ਫੜਾਉਂਦੀ।
ਕੱਦ ਕਾਠ ਵੇਲ ਬਹੁਤ ਹਨਾ ਯਾਰ, ਚੋਣ ਚਾਣ ਸੌ ਦੀ ਸੌ, ਮੂੰਹ ਦੀ ਕਿੱਡੀ ਪੋਲੀ ਆ ਹਨਾ।
ਹਾਂਜੀ ਹਾਂਜੀ। ਚੋਣ ਚਾਣ ਹੈ ਇੱਕ ਨੰਬਰ ਆ। ਹਾਂਜੀ,
ਠੀਕ ਆ। ਇਹਦਾ ਰੇਟ ਸ਼ਾਹ ਜੀ ਕੀ ਕਰਦੇ ਆਪਾਂ?
ਪਿਓਰ ਨੀਲੀ ਰਾਵੀ ਦੀ। ਇਹਦਾ ਰੇਟ ਵੀ ਇੱਕ ਸੱਤਰ ਹੀ ਕਰਦੇ ਆ, ਉਹਦੇ ਵਿੱਚ ਮਾਨਤਾਨ ਕਰ ਦਾਂਗੇ।
ਇਹਦੀ ਡਿਮਾਂਡ ਇੱਕ ਸੱਤਰ ਇਹਦੀ ਵੀ ਕਰਦੇ ਆ, ਉਹਦੇ ਚੋਂ ਜਿੱਥੇ ਕੋਈ ਭੈਣ ਭਰਾ ਫੋਨ ਲਾਊਗਾ।
ਇਹ ਵੀ ਚੋਣ ਚਾਣ ਹੈ ਪੋਲੀ ਪੂਰੀ, ਮਗਰ ਕੱਟੀ ਇਹਦੇ ਵੀ।
ਇਹਦੇ ਮਗਰ ਕੱਟੀ, ਚੋਣ ਚਾਣ ਸੌ ਦੀ ਸੌ ਹਨਾ।
ਹਾਂਜੀ, ਪਿਓਰ ਨੀਲੀ ਦੀ ਏ।
ਥਣ ਬੜਾ ਲੱਗਾ ਇਹਨੂੰ, ਚਵਾਈ ਹੋਊਗੀ ਮੋਟੀ ਮੋਟੀ।
ਹਾਂਜੀ ਹਾਂਜੀ, ਪਿਓਰ ਨੀਲੀ ਦੀ ਏ।
ਨਹੀਂ ਚੰਗੀ ਆ ਝੋਟੀ, ਕੋਈ ਸ਼ੱਕ ਨਹੀਂ, ਕੱਦ ਕੁੱਦ ਬਹੁਤ ਆ। ਤੇ ਅੱਗੇ ਆ ਗਈ ਤਿੰਨ ਨੰਬਰ ਤੇ ਫੇਰ ਮੋਹਰਾ।
ਇਹ ਵੀ ਤਿੰਨ ਨੰਬਰ ਵਿੱਚ ਪਰਸੋਂ ਸੂਈ ਜੇ ਹਲੇ, ਇਹ ਪਰਸੋਂ ਰਾਤ ਦੀ ਸੂਈ ਜਿਹਦੇ ਮਗਰ ਕੱਟਾ ਜੇ।
ਠੀਕ ਆ। ਪਰਸੋਂ ਰਾਤ ਦੀ ਸੂਈ ਦੇ ਮਗਰ ਆ ਗਿਆ ਕੱਟਾ।
ਹਾਂਜੀ, ਆ ਬੈਠਾ।
ਠੀਕ ਆ ਠੀਕ ਆ ਠੀਕ ਆ। ਜਿਹੜਾ ਖੜਾ ਓਕੇ, ਬਿਲਕੁਲ ਤਾਜੀ ਆ ਸੱਜਣੋ, ਬੇਫਿਕਰ ਹੋ ਜਿਓ, ਭਾਵੇਂ ਕੋਲੇ ਆ ਕੇ ਵੇਖ ਕੇ ਵੀ ਆਪਦੀ ਤਸੱਲੀ ਕਰਿਓ।
ਹਾਂਜੀ ਹਾਂਜੀ। ਇਹ ਵੀ ਬੜੀ ਚੰਗ।
ਸੂਆ ਦੂਜਾ ਸ਼ਾਹ ਜੀ, ਵੇਖੋ ਝੋਟੀ ਦਾ ਸਿੰਗ ਸੁੰਗ, ਹਾਂ ਬੜੀ ਚੰਗੀ ਆ।
ਹਾਂਜੀ, ਦੂਜਾ ਸੂਆ ਜੇ। ਕਾਲੀ ਸ਼ਾਹ, ਇਹ ਵੀ ਪਿਓਰ ਮੋਹਰਾ ਦੀ।
ਆ ਇਹਦਾ ਬੱਚਾ ਆ ਗਿਆ। ਲਓ ਵੀ ਸੱਜਣੋ, ਬੜਾ ਜ਼ਿਆਦੇ ਵਜਨ ਬਹੁਤ ਆ ਹਨਾ।
ਬੜਾ ਪਿੱਠ ਪੂੜਾ ਮੈਂ ਦਾ ਇਹਦਾ। ਹਾਂਜੀ, ਇਹ ਵੀ ਦੁੱਧ ਪੰਦਰਾਂ ਕਿਲੋ ਦੇ ਦੂਗੀ।
ਠੀਕ ਹੈ। ਇਹਦੇ ਕੋਲੇ ਹੁਣ ਜਿਹੜਾ
ਹੁਣ ਇਹਦੇ ਥੱਲੇ ਦਸ ਕਿਲੋ ਬੋਲਾ ਸਟਾਰਟ ਹੀ ਜੇ,
ਓਕੇ ਦਸ ਕਿਲੋ ਸੱਜਣੋ ਹਾਜ਼ਰ ਨਾਜ਼ਰ ਮਿਲੂਗਾ।
ਦਸਾਂ ਤੋਂ ਬਾਹਰ ਹੀ ਹੋਊਗਾ।
ਠੀਕ ਆ। ਤੇ ਹਜੇ ਸੂਈ ਵੀ ਤਿੰਨਾਂ ਕੁ ਦਿਨਾਂ ਦੀ ਆ, ਅੱਜ ਚੌਥਾ ਦਿਨ ਸੂਈ ਨੂੰ ਹੋ ਗਿਆ।
ਹਾਂ, ਅੱਜ ਚੌਥਾ ਦਿਨ ਹੋਇਆ ਇਹਨੂੰ ਸੂਈ ਨੂੰ।
ਓਕੇ, ਵੇਖਿਓ ਸੱਜਣੋ ਕਿਆ ਚੋਣ ਸੌ ਦੀ ਸੌ।
ਚੋਣ ਹੈ ਇੱਕ ਨੰਬਰ, ਪੂਰੀ ਪੋਲੀ ਰੂ ਵਰਗੀ।
ਠੀਕ ਆ ਠੀਕ। ਗਾੜੀ ਵੀ ਚੰਗੀ ਹੋਊਗੀ, ਗਾਂ ਨੂੰ ਲੇਵਾ ਚੰਗਾ ਰੱਖਦੀ ਆ ਹਨਾ।
ਹਾਂਜੀ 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 ਹਾਂਜੀ। ਗਾੜੀ ਇਹ ਦੋ ਕਿਲੋ ਹੋਊਗੀ।
ਹਾਂ ਹੋਊਗੀ ਆਰਾਮ ਨਾਲ ਡੇਢ ਪੌਣੇ ਦੋ, ਖੁੱਲੀ ਡੁੱਲੀ।
ਹਾਂਜੀ, ਭਾਰੀ ਬੜੀ ਮੈਂ।
ਹਾਂ ਵਜਨ ਵੱਟੇ ਵਾਲੀ ਆ ਪੂਰੀ ਸੱਜਣੋ, ਨਿੱਗਰ ਨੁੱਗਰ ਜਿਹਨੂੰ ਕਹਿ ਦਈਏ। ਜਾਨਵਰ ਵਿਖਾਵਾਂਗੇ ਤੁਹਾਨੂੰ, ਜਿਵੇਂ ਪਹਿਲਾਂ ਦੱਸਤੀ ਗੱਲ ਵੀ ਟੌਪ ਟੌਪ ਦੇ, ਕਿਉਂਕਿ ਵਾਰ-ਵਾਰ ਉਹ ਗੱਲ ਕਰਨੀ ਨਹੀਂ ਚੰਗੀ, ਕਿਉਂਕਿ ਜਦੋਂ ਫਿਰ ਅਗਲਾ ਇਹ ਚੀਜ਼ ਸੋਚਦਾ ਨਾ ਵੀ ਇਹਦੇ ਤੇ ਕਿਰਾਇਆ ਭਾੜਾ ਪੈਣਾ, ਉਦੋਂ ਪਸ਼ੂ ਸੱਜਣੋ ਅਗਲਾ ਦੋ ਰੁਪਈਏ ਵੱਧ ਲਾ ਕੇ ਖਰਚਾ ਕਰਕੇ ਚੰਗੀਆਂ ਚੀਜ਼ਾਂ ਹੀ ਲੈਂਦਾ।
ਆਪਾਂ ਪਸ਼ੂ ਚੰਗਾ ਹੀ ਲਿਆਈਦਾ।
ਵੇਖੋ ਹੈ ਨਾ ਕੋਈ ਗੱਲਬਾਤ ਐਂਡ ਬਹੁਤ ਚੰਗੀ ਆ। ਇਹਦਾ ਫਿਰ ਸ਼ਾਹ ਜੀ ਰੇਟ ਕੀ ਕਰੀਏ?
ਇਹਦਾ ਰੇਟ ਵੀ ਜੀ ਡੇਢ ਲੱਖ ਰੁਪਈਆ ਕਰਦੇ ਜੇ।
ਇਹਦੀ ਡਿਮਾਂਡ ਡੇਢ ਲੱਖ ਰੁਪਈਆ ਕਰਦੇ ਆ, ਬਾਕੀ ਮੌਕੇ ਤੇ ਜਿਵੇਂ ਦੀ ਸੈਟਿੰਗ ਹੋਈ ਉਵੇਂ ਕਰਦੇ।
ਹਾਂਜੀ, ਮਾਨਤਾਨ ਕਰ ਦਾਂਗੇ। ਹਾਂਜੀ, ਦੁੱਧ ਪੰਦਰਾਂ ਸੋਲਾਂ ਕਿਲੋ ਇਹਨੇ ਦੇਣਾ ਰਮਾਨ ਨਾਲ।
ਪੰਦਰਾਂ ਸੋਲਾਂ ਦੇਣਾ ਵੀ ਚਾਹੀਦਾ, ਏਡੀ ਮੈਂ ਪਲੀ ਆ ਯਾਰ ਇਹ ਹਨਾ।
ਹਾਂ, ਪੂਰੀ ਪਲੀ ਮੈਂ, ਲੇਵੇ ਲੂਵੇ ਦੀ ਪੂਰੀ ਸਾਫ।
ਹਾਂ ਵੇਖੋ ਸੱਜਣੋ, ਹੈ ਨਾ ਕੋਈ ਗੱਲਬਾਤ ਐਂਡ ਜਿਹਨੂੰ ਕਹਿ ਦਈਏ।
ਨਹੀਂ ਠੀਕ ਆ ਜੱਟਾ, ਸਿੰਗਾਂ ਤੋਂ ਲੈ ਕੇ ਪੈਰਾਂ ਤੱਕ ਚੰਗੀ ਝੋਟੀ ਆ।
ਹਾਂ, ਕਾਲੀ ਸ਼ਾਹ ਇਹ ਵੀ।
ਆ ਲੈ ਆ ਬੋਤੇ ਜੱਡੀ ਲੱਭ ਕੇ, ਇਹ ਕਿੱਥੋਂ ਕੱਢੀ ਏਡੀ ਮੈਂ
ਹਾਂ, ਇਹ ਬੜੀ ਵੱਡੀ ਮੈਂ ਇਹ ਵੀ ਦੁੱਧ ਇੱਕ ਇਹ ਵੀ ਪਰਸੋਂ ਸੂਈ ਹੈ ਥੋੜੀ ਜਿਹੀ, ਪੰਜ ਚਾਰ ਦਿਨ ਨਾ ਪਹਿਲਾਂ ਸੂਈ ਮੱਝ ਪੈੜੇ ਕਰਕੇ।
ਉਧਰ ਕੇ।
ਹਾਂਜੀ, ਉਧਰ ਕੇ।
ਬੜੀ ਯਾਰ ਦੁੱਧ ਵਾਲੀ ਮੈਂ ਤੇਰੀ ਇਹ।
ਇਹਦਾ ਕੱਦ ਕੁੱਦ ਵੀ ਬੜਾ ਵੱਡਾ ਜੇ।
ਮੈਂ ਨਾ ਯਾਰ, ਮੈਂ ਤਾਂ ਤੈਨੂੰ ਪਹਿਲਾਂ ਕਹਦਾ ਵੀ ਆਹ ਬੋਤੇ ਜੱਡੀ ਕਿੱਥੋਂ ਕੱਢ ਕੇ ਲਿਆਇਆ। ਖੋਲ ਖਾ ਇਹਨੂੰ ਵੀ। ਸੂਆ ਇਹ ਵੀ ਦੂਜਾ ਹੀ, ਇਹਦੇ ਕੋਲੇ ਬੱਚਾ ਕੱਟਾ ਕੇ ਕੱਟੀ ਆ ਜਿਹੜੀ ਬੈਠੀ ਆ, ਜਮਾਂ ਹੀ ਤਾਜੀ ਆ।
ਹਾਂਜੀ, ਦੂਜੇ ਸੂਏ ਸੂਈ ਹੈ। ਹਾਂ, ਕੱਟੀ ਕੱਟੀ ਆਵੇ ਕਾਲੀ ਸ਼ਾਹ। ਹਾਂ ਹਾਂ,
ਆ ਲਓ, ਮੰਨ ਲਓ ਵੀ ਵਾਲਾਂ ਤੋਂ ਹੀ ਗੈਸ ਹੋ ਜਾਂਦਾ ਬੱਚਾ ਕਿੰਨੇ ਕੁ ਦਿਨਾਂ ਦਾ ਹਨਾ।
ਇਹ ਵੀ ਪਰਸੋਂ ਰਾਤ ਸੂਈ, ਪਰਸੋਂ ਰਾਤ ਪੈੜੇ ਕਰਕੇ ਸੂਈ ਮੱਝ ਹਲੇ ਸੂਣੀ ਨਹੀਂ ਵੈਸੇ।
ਪਰਸੋਂ ਰਾਤ ਦੀ ਸੂਈ ਆ ਤੇ ਝੋਟੀ ਦਾ ਕੱਦ ਕਾਠ ਵੀਰ ਤੁਰਦੇ ਦੇ ਕੱਦ ਤੋਂ ਅੰਦਾਜ਼ਾ ਲਾ ਲਿਓ। ਬੌਲਾ ਕਿੰਨਾ ਕੁ ਹੋਊ ਇਹਦੇ ਕੋਲੇ?
ਇਹ ਥੱਲੇ ਵੀ ਜਿਹੜੇ ਅੱਠ ਕਿਲੋ ਬੋਲਾ, ਇਹਨੇ ਉਪਰੇ ਥਾਂ ਥੋੜਾ ਜਿਹਾ ਨਾ ਜੀ ਨਹੀਂ ਲਾਇਆ ਹਲੇ।
ਇਹ ਸੂ ਵੀ ਉਧਰ ਕੇ ਹੀ ਪਈ ਫਿਰ।
ਹਾਂ, ਉਧਰ ਕੇ ਸੂਬੀ ਥੋੜੀ ਮੱਝ।
ਸੱਜਣੋ ਕੱਦ ਕਾਠ ਕਰਮਾਂ ਵਾਲੀ ਦਾ ਜਿਉਂਦੀ ਰਵੇ, ਬੜੇ ਵੱਡੇ ਢਾਂਚੇ ਦੀ ਤੇ ਚੰਗੇ ਦੁੱਧ ਵਾਲੀ। ਮੈਂ ਨੋਟ ਕਰ ਲਿਓ, ਗਿਣਤੀ ਚ ਕਾਗਜ਼ਾਂ 'ਚ ਵੀ ਲਿਖ ਲਿਓ। ਦੁੱਧ ਦੇਣਾ ਚਾਹੀਦਾ ਨਾ ਪੰਦਰਾਂ ਇਹਨੂੰ
ਦੁੱਧ ਦੇ ਦੂ ਵੀਰ ਜੀ ਪੰਦਰਾਂ ਕਿਲੋ।
ਦੇਣਾ ਚਾਹੀਦਾ ਯਾਰ, ਐਡੀ ਮੈਂ ਬਣਾਇਆ ਪਰਮਾਤਮਾ ਨੇ ਇਹਨੂੰ ਹਨਾ।
ਹਾਂਜੀ ਹਾਂਜੀ ਹਾਂਜੀ, ਚੋਣ ਚਾਣ ਹੈ ਇੱਕ ਨੰਬਰ, ਚੋਣ ਨਹੀਂ ਕੋਈ ਮੱਝ ਮਾੜੀ ਹੋਊ ਆਪਣੀ।
ਚੋਣ ਚਾਣ ਸੌ ਦੀ ਸੌ। ਓਕੇ, ਧੰਨਵਾਦ ਧੰਨਵਾਦ ਧੰਨਵਾਦ। ਵੇਖੋ ਗਾੜੀ ਇਹਦੀ ਵੀ ਚੰਗੀ ਹੋਣੀ ਆ।
ਹਾਂਜੀ ਹਾਂਜੀ, ਚੋਣ ਚਾਣ ਤਾਂ ਐ ਪੂਰੀ ਪੋਲੀ ਹੈ ਵੀ, ਮੱਝ ਬੜੀ ਵੱਡੀ ਹੈ।
ਵੇਖੋ ਸੱਜਣੋ ਕੱਦ ਕਾਠ ਮੈਂ ਦਾ ਚੰਗੀ ਕਿਤੇ ਸੰਭੀ ਹੋਵੇ ਤੇ ਗੱਲਾਂ ਹੋਰ ਹੀ ਆ। ਬੱਚਾ ਇਹਦੇ ਕੋਲੇ ਕੱਟਾ ਕੇ ਕੱਟੀ?
ਕੱਟੀ ਕੱਟੀ ਇਹਦੇ ਮਗਰ।
ਇਹਦੇ ਮਗਰ ਆ ਗਈ ਕੱਟੀ ਸੱਜਣੋ।
ਹਾਂਜੀ, ਕੱਟੀ। ਹਾਂ, ਮੱਝ ਪੂਰੀ ਵੱਡੀ ਏ।
ਹਾਂ ਨਹੀਂ ਜੱਟਾ, ਓਕੇ ਰਿਪੋਰਟ,
ਇਹ ਆਜੂਗੀ ਅੱਜ ਤੋਂ ਦਸਾਂ ਦਿਨਾਂ ਨੂੰ ਪੂਰੇ ਦੁੱਧ ਤੇ ਆ ਜਾਣਾ ਨੇ।
ਕਿਆ ਬਾਤ। ਤੇ ਹੁਣ ਵੇਟ ਕਰੀ ਚੱਲਿਓ ਵੀਡੀਓ ਦੀ। ਹੁਣ ਤੁਹਾਨੂੰ ਇੱਕ ਨਗ ਐਨ ਕੋਕਾ ਪੀਸ ਬੂਰੀ ਵੀ ਵਿਖਾਉਣੀ ਆ, ਉਹ ਲਾਸਟ ਤੇ ਵਿਖਾਵਾਂਗੇ, ਫਿਰ ਤੁਸੀਂ ਚੱਕ ਕੇ ਕਾਲ ਉਸੇ ਦੀ ਲਾਈ ਜਾਣੀ ਸੀ ਸੱਜਣੋ। ਵੇਖੋ ਇਹ ਤੁਹਾਨੂੰ ਇੱਥੇ ਚਾਰ ਜਾਨਵਰ ਵਿਖਾਤੇ ਤੇ ਇੱਕ ਵਿਖਾਉਣੀ ਆ ਤੁਹਾਨੂੰ ਬੂਰੀ। ਇਹਨੂੰ ਕਰਦੀ ਮਾੜੀ ਜੀ ਪਰੇ ਨੂੰ ਮੇਰਾ ਭਰਾ ਇੱਧਰ ਆ ਕੇ। ਇਹ ਆ ਵੇਖੋ ਹੈ ਨਾ, ਗਾਂ ਨੂੰ ਲੇਵਾ ਤੁਹਾਨੂੰ ਵਿਖਾਵਾਂ ਤੇ ਤੁਹਾਡੀ ਰੂਹ ਖੁਸ਼ ਕਰੂਗੀ। ਇਹ ਆ ਵੇਖਿਓ ਹੈ ਨਾ ਕੋਈ ਗੱਲਬਾਤ ਐਂਡ।
ਮੈਂ ਹੀ ਬੜੀ ਵੱਡੀ ਏ ਇਹਦੇ।
ਮੈਂ ਨਾ ਮਿਲਕਵੈਨ ਵੇਖੋ ਆਉਂਦੀ ਸੱਜਣੋ, ਬੜੇ ਵੱਡੇ ਕੱਦ ਕਾਠ ਦੀ ਆ। ਜਦੋਂ ਕੋਲੇ ਆ ਕੇ ਸਾਰੀਆਂ ਮਈਆਂ ਦੂਜੀਆਂ ਪਰਲੇ ਦਾ ਖੜੀਆਂ ਤੁਹਾਨੂੰ ਨਜ਼ਰ ਨਹੀਂ ਆਉਂਦੀਆਂ ਹੋਣੀਆਂ, ਐ ਨਾ ਕਿ ਵੀ ਕੰਧ। ਉਹ ਵੇਖੋ ਮੱਝ ਖੜੀ ਆ, ਪੂਰੀ ਵੱਡੀ ਮੈਂ ਆ ਉਹ ਵੀ ਪੂਰੇ ਕੱਦ ਵਾਲੀ, ਤੇ ਪਰ ਜਦੋਂ ਆਪਾਂ ਕੈਮਰਾ ਇੱਥੇ ਕਰਦੇ ਆ ਤੇ ਉਹ ਲੱਭਦੀ ਨਹੀਂ। ਆਹ ਨੋਟ ਕਰੋ ਕਿੱਡਾ ਢਾਂਚਾ ਹੋਊਗਾ ਇਹਦਾ। ਤੇ ਆਹ ਇਹਦੀ ਕੱਟੀ ਆ, ਉੱਠ ਕੇ ਤੁਹਾਨੂੰ ਇਹਨੇ ਕਰਮਾਂ ਵਾਲੀ ਨੇ ਦਰਸ਼ਨ ਕਰਾਤੇ ਆਪਦੇ।
ਹਾਂਜੀ, ਕੱਟੀ।
ਵੇਖੋ ਕਿਆ ਬਾਤ, ਚੰਗਾ ਦੁੱਧ ਭਰ ਜੂਗੀ ਸੱਜਣੋ, ਬੇਫਿਕਰ ਹੋਇਓ ਕਿਉਂਕਿ ਜਾਤ ਨਸਲ ਵਾਲੀ ਮੈਂ ਆ।
ਹਾਂਜੀ ਹਾਂਜੀ,
ਤੇ ਆ ਜਾਓ ਹੁਣ ਅੱਗੇ ਤੁਹਾਨੂੰ ਜਿਹੜਾ ਕੋਕਾ ਪੀ ਇਹ ਵੀ ਵਿਖਾਉਣੀ ਆ।
ਇਹ ਆ ਇੱਕ ਆ ਰਹਿ ਗਈ, ਇੱਕ ਆ। ਹਾਂਜੀ, ਇਹ ਵੀ ਵਿਖਾਉਣੀ ਹੈ।
ਲੈ ਪਟੇ ਪੁਟੇ ਜੇ ਪਾਈ ਬੈਠਾ, ਮੈਂ ਹਾਂ ਧਲਿਆਰਾ ਨਹੀਂ ਪਾਇਆ ਕਿਤੇ ਇਹਦੇ।
ਇਹ ਵੀ ਝੋਟੀ ਦੂਜੇ ਸੂਏ। ਨਹੀਂ ਨਹੀਂ, ਦੂਜੇ ਸੂਏ ਇਹ ਦੂਜੇ ਸੂਏ ਸੂਈ, ਇਸ ਲਈ ਦਸ ਗਿਆਰਾਂ ਕਿਲੋ ਦੁੱਧ ਜੇ।
ਇਹਦਾ ਕੀ ਹਿਸਾਬ ਆ? ਕੱਢ ਲਿਆ ਬਾਹਰ ਇਹਨੂੰ ਵੀ।
ਇਹਦੇ ਮਗਰ ਉਹ ਕੱਟੀ ਜੇ, ਇਹਨੂੰ ਹੋਇਆ ਮਹੀਨਾ ਸੂਈ ਨੂੰ।
ਇਹਨੂੰ ਮਹੀਨਾ ਸੂਈ ਨੂੰ ਹੋ ਗਿਆ, ਦਸ ਗਿਆਰਾਂ ਕਿਲੋ ਦੁੱਧ ਆ।
ਸੂਆ ਦੂਜਾ।
ਥਣ ਲੇਵੇ ਝੋਟੀ ਬਹੁਤ ਚੰਗੀ ਹੈ ਵੀ।
ਮੈਂ ਨਾ ਸਫਾਈਆਂ ਬੜੀਆਂ ਲੱਗੀਆਂ ਤੇਰੀ ਝੋਟੀ ਨੂੰ ਯਾਰ, ਕੀ ਕਹਿਣਾ ਹੀ ਕਰਮਾਂ ਵਾਲੀ ਨੂੰ। ਚੋਣ ਬਹੁਤ ਚੰਗਾ ਹੋਊਗਾ।
ਚੋਣ ਹੈ ਪੋਲੀ ਰੂਮ ਵਰਗੀ ਪੂਰੀ।
ਵੇਖਿਓ ਸੱਜਣੋ ਤੁਰਦੀ ਦਾ ਲੇਵਾ ਭਾਂਡਾ। ਬੱਚਾ ਕੱਟਾ ਕੇ ਕੱਟੀ?
ਕੱਟੀ ਕੱਟੀ ਇਹਦੇ ਮਗਰ ਵੀ।
ਇਹਦੇ ਮਗਰ ਵੀ ਕੱਟੀ ਸੱਜਣੋ, ਮਹੀਨੇ ਦੀ ਸੂਈ ਐ, ਇਹ ਨੋਟ ਕਰ ਲਿਓ। ਸਿੰਗ ਜਮਾਂ ਨਿੱਕਾ ਨਿੱਕਾ, ਵਾਹ, ਜਿਉਂਦੀ ਰਵੇ ਵੇਲ।
ਲੰਮੀ ਬੜੀ ਝੋਟੀ ਹੈ,
ਤੇ ਇਹ ਮੈਂ ਸੱਜਣੋ ਇਹ ਨੋਟ ਕਰਿਓ ਵੀ ਦੂਜੇ ਪਾਸੇ ਉਹਦੇ ਦੀਦੀ ਨਹੀਂ ਸੀ, ਇਹਦਾ ਕੱਦ ਵੇਖ ਲਓ ਕਿੱਡਾ ਤੇ ਉਹਦਾ ਕਿੱਡਾ ਹੋਊ। ਇਹ ਲੱਭੀ ਨਹੀਂ ਗੀ ਦੂਜੀ ਸਾਈਡ ਤੋਂ। ਆਹ ਵੇਖੋ, ਆ ਜਾਂਦਾ ਭਲਵਾਨ ਕਹਿੰਦੇ ਹੁੰਦੇ ਨਾ, ਉਹ ਗੱਲ ਆ। ਚੰਗੇ ਜਾਨਵਰ ਆ ਸੱਜਣੋ, ਇੱਕ ਤੋਂ ਇੱਕ।
ਬਹੁਤ ਚੰਗੀ ਝੋਟੀ ਹੈ ਦੂਜੇ ਸੂਏ।
ਜੇ ਚੰਗੀਆਂ ਮਈਆਂ ਲੱਭਦੇ ਸੀ ਤਾਂ ਛੇ ਸੱਤ ਜਾਨਵਰ ਵਿਕਰੀ ਵਾਲੇ ਇੱਕੇ ਘਰੇ ਵਿਖਾ ਦੇਣੇ ਆ ਤੁਹਾਨੂੰ। ਵੇਖੋ, ਲੈ ਚੱਲੋ ਸ਼ਾਹ, ਬਹੁਤ ਚੰਗੀ ਝੋਟੀ ਆ, ਕੋਈ ਸ਼ੱਕ ਹੀ ਨਹੀਂ, ਦੋ ਰਾਇਆਂ ਹੀ ਨਹੀਂ। ਵੇਖੋ ਪਿੱਠ ਪੁੜਾ, ਸਰੀਰਕ ਢਾਂਚਾ, ਥਣ ਦਾ ਸਾਈਜ਼, ਸਾਰੀਆਂ ਚੀਜ਼ਾਂ ਤੁਹਾਡੇ ਸਾਹਮਣੇ ਸ਼ੀਸ਼ੇ 'ਚ ਕਰਤੀਆਂ। ਵੇਖਿਓ ਕਿਆ ਬਾਤ ਆ। ਵੇਖ ਧਰਦੀ ਨਾ ਪੱਬ ਬੋਚ ਬੋਚ ਕੇ, ਤਲਕਣਾ ਥੱਲੇ ਤਾਂ ਧਰਦੀ ਆ ਸੱਜਣੋ। ਵੇਖਿਓ ਕਿਆ ਗੱਲ। ਇਹਦਾ ਰੇਟ ਸ਼ਾਹ ਜੀ,
ਇਹਦਾ ਰੇਟ ਵੀ ਜੀ ਡੇਢ ਲੱਖ ਕਰਦੇ, ਇੱਕ ਪੰਤਾਲੀ ਦੇ ਦਾਂਗੇ।
ਇਹਦਾ ਰੇਟ ਵੀ ਡੇਢ ਲੱਖ ਕਰਦੇ ਆ, ਇੱਕ ਪੰਤਾਲੀ ਦੀ ਦੇ ਦਿਆਂਗੇ।
ਹਾਂਜੀ, ਇਹਦਾ ਰੇਟ ਇੱਕ ਸੱਠ ਕਰਦੇ।
ਇਹਦਾ ਰੇਟ ਨਹੀਂ ਦੱਸਿਆ ਆਪਾਂ ਹਨਾ। ਇਹਦਾ ਇੱਕ ਸੱਠ ਕਰਦੇ, ਤਾਜੀ ਸੂਈ, ਪੂਰਾ ਚੰਗਾ ਕੱਦ ਕਾਠ ਹਨਾ।
ਮੈਂ ਤੇ ਉਤਰਾ ਦੋ ਲੱਖ ਦੀ ਆ, ਪਰ ਥੋੜੀ ਸਾਂਭਣ ਵਾਲੀ ਮੈਂ ਚਾਰ ਦਿਨ।
ਓਕੇ ਠੀਕ ਆ। ਹਾਂ, ਆਉਂਦੇ ਸੂਏ ਨੂੰ ਬਹੁਤ ਰੁਪਈਆਂ ਦੀ ਮੈਂ।
ਹਾਂਜੀ,
ਆ ਜਾ ਹੁਣ ਬੂਰੀ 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 ਕਰੀਏ, ਕਰਮਾਂ ਵਾਲੀ ਬੂਰੀ ਰਹਿ ਗਈ ਆਪਣੀ ਵਿਖਾਉਣ ਵਾਲੀ। ਵੇਖੋ ਸੱਜਣੋ, ਹੈ ਨਾ ਜਾਨਵਰ ਭਰਾ ਦੇ ਕੋਲੇ ਇੱਕ ਤੋਂ ਇੱਕ। ਇਹ ਨਾ ਕੋਈ ਵੀ ਰੇਟ ਜ਼ਿਆਦੇ ਆ, ਚਲੋ ਮੰਨਦਾ ਤੁਹਾਡੀ ਗੱਲ ਮੈਂ, ਪਰ ਜਦੋਂ ਪਸ਼ੂ ਹੀਰੇ ਆ ਨਾ ਸੱਜਣੋ, ਫਿਰ ਉੱਥੇ ਰੇਟ ਤਾਂ ਯਾਰ ਲੱਗਣਾ ਹੀ ਆ, ਕਿਉਂਕਿ ਗਾਉਂ ਹੀ ਕਰਮਾਂ ਵਾਲੀਆਂ ਪੈਸੇ ਲੱਗ ਕੇ ਆਈਆਂ, ਖਰਚੇ ਭਾੜੇ ਪੈ ਕੇ ਇੱਥੇ ਪਹੁੰਚੀਆਂ ਤੇ ਫਿਰ ਉਸ ਹਿਸਾਬ ਨਾਲ ਤੁਹਾਨੂੰ ਦੇਣੀਆਂ। ਆ ਜਾਓ ਬੂਰੀ ਵਿਖਾਈਏ। ਤੇ ਸਾਹਿਬ ਇਹ ਬੂਰੀ ਦਾ ਕੀ ਹਿਸਾਬ ਆ?
ਬੂਰੀ ਵਿੱਚ ਦੂਜੇ ਸੂਏ ਸੂਈ ਝੋਟੀ, ਮਗਰ ਕੱਟੀ ਇਹਦੇ ਬੂਰੀ।
ਠੀਕ ਆ, ਦੂਜਾ ਸੂਆ ਸੂਈ ਆ, ਝੋਟੀ ਦੇ ਮਗਰ ਵੀ ਕੱਟੀ ਆ ਗਈ, ਮੰਨ ਕੇ ਚੱਲ ਨੀਲੀ ਰਾਵੀ ਦਾ ਪੱਖ ਰੱਖਦੀ ਹੈ ਨਾ।
ਹਾਂਜੀ ਹਾਂਜੀ,
ਕਿਆ ਬਾਤ ਆ।
ਇਹ ਥੱਲੇ ਦਸ ਗਿਆਰਾਂ ਕਿਲੋ ਦੁੱਧ ਜੇ ਸਟਾਰਟਿੰਗ।
ਦਸ ਗਿਆਰਾਂ ਕਿਲੋ ਸਟਾਰਟਿੰਗ। ਕਿੰਨੇ ਕੁ ਦਿਨਾਂ ਦਾ ਸੂਆ?
ਇਹਨੂੰ ਹੋਏ ਅੱਜ ਅੱਠ ਕੁ ਦਿਨ ਸੂਈ ਨੂੰ,
ਅੱਠ ਦਿਨਾਂ ਦੀ ਸੂਈ ਥੱਲੇ ਦਸ ਕਿਲੋ ਦੁੱਧ ਆ, ਦਸਾਂ ਤੋਂ ਵੱਧ ਹੀ ਹੋਊਗਾ।
ਦਸਾਂ ਤੋਂ ਵੱਧ ਹੀ ਹੋਊਗਾ।
ਚੋਣ ਕਿਵੇਂ ਆ?
ਦੂਜੇ ਸੂਏ ਸੂਈ, ਚੋਣ ਐ ਰੂ ਵਰਗੀ ਪੋਲੀ ਹੈ ਵੀ।
ਬੜੀ ਚੰਗੀ ਝੋਟੀ ਆ, ਕੱਢੀ ਬਾਹਰ ਯਾਰ ਵੀਰੇ। ਵੇਖਿਓ ਸੱਜਣੋ ਕਿਆ ਬਾਤ ਆ, ਮਗਰ ਵੀ ਕੱਟੀ। ਓਏ ਹੋਏ ਹੋਏ, ਸਿੰਗ ਵੇਖੋ ਕੁਦਰਤ ਨੇ ਲਾਇਆ ਇਹਨੂੰ ਇੱਕੋ ਜਿਹਾ ਘੜ ਕੇ।
ਬਹੁਤ ਚੰਗੀ ਝੋਟੀ ਆ, ਕੀ ਕਹਿਣੇ ਆ, ਜਿਉਂਦੀ ਰਵੇ। ਸ਼ਾਨਦਾਰ ਝੋਟੀ ਪੂਰੀ ਪੂਰੀ, ਇੱਕ ਨਹੀਂ ਦੋ,
ਚੌਦਾਂ ਪੰਦਰਾਂ ਕਿਲੋ ਦੁੱਧ ਦਊਗੀ ਮੱਝ ਵੀ, ਦੂਜੇ ਸੂਏ ਸੂਈ ਹਲੇ।
ਚੌਦਾਂ ਕਿਲੋ ਦੁੱਧ ਵੀਰ ਕਹਿੰਦਾ ਦੇ ਦੂਗੀ। ਵਿਰਲ ਬਹੁਤ ਆ, ਇਹ ਨੋਟ ਕਰ ਲਿਓ। ਮੈਂ ਤੁਹਾਨੂੰ ਨੋਟ ਕੀ ਕਰਨਾ, ਤੁਹਾਨੂੰ ਮੈਂ ਵਿਖਾ ਹੀ ਦਿੰਨਾ, ਵੇਖਿਓ ਵੀ ਵਿਰਲ ਜਿਹੜੀ ਹੈ ਨਾ ਉਹ ਦੱਸੂਗੀ ਤੁਹਾਨੂੰ। ਐ ਜਿਵੇਂ ਕਹਿ ਦਈਏ ਨਾ ਵੀ ਇੱਕ ਗਿੱਠ ਤੇ ਥਣ ਲੱਗੇ ਆ ਤੇ ਇੱਕ ਗਿੱਠ ਤੇ ਥਣ ਲੱਗੇ ਆ, ਕਿਆ ਬਾਤ ਆ। ਵੇਖੋ ਇਹਦਾ ਰੇਟ ਸ਼ਾਹ ਜੀ।
ਇਹਦਾ ਰੇਟ ਵੀ ਜੀ ਇੱਕ ਪਚਵੰਜਾ ਕਰਦੇ ਜੇ।